ਇਸ ਕ੍ਰਿਤ ਕੋ ਕਰ ਸਤਿਗੁਰੂ।
ਤਾਂ ਇਉਂ ਇਸ ਕਾਰਜ ਨੂੰ ਕਰਕੇ ਭਾਵ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦਵਾ ਕਰਕੇ
ਨਿਸ਼ਾ ਭਈ ਪੁਨ ਆਏ।
ਤਾਂ ਦਿਨ ਬਤੀਤ ਕੀਤਾ, ਫਿਰ ਰਾਤਰੀ ਆਈ ਹੈ।
ਗ੍ਰਹਿ ਪ੍ਰਵੇਸ਼ ਭੋਜਨ ਕਰਿਓ।
ਤਾਂ ਘਰ ਵਿੱਚ ਜਾ ਕਰਕੇ ਮਹਾਰਾਜ ਜੀ ਨੇ ਭੋਜਨ ਛਕਣਾ ਕੀਤਾ ਹੈ।
ਬੈਠ ਪ੍ਰਿਯੰਕ ਸਹਾਏ।
ਤਾਂ ਪਲੰਘ ਤੇ ਬੈਠੇ ਹਨ ਜਿਹੜੇ ਬੜੇ ਸ਼ੋਭਾ ਪਾ ਰਹੇ ਹਨ।
ਚੌਪਈ ਸਾਧਵੀ ਸ੍ਰੀ ਗੰਗਾ ਚਲ ਆਈ।
ਤਾਂ ਪਤੀ ਵਰਤਾ ਧਰਮ ਨੂੰ ਧਾਰਨ ਕਰਨ ਵਾਲੀ ਮਾਤਾ ਗੰਗਾ ਜੀ ਚੱਲ ਕਰਕੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਕੋਲ ਆਏ ਹਨ।
ਬੈਠੀ ਨਿਕਟ ਦੇਖ ਸੁਖ ਪਾਈ।
ਤਾਂ ਮਹਾਰਾਜ ਜੀ ਦੇ ਸਨਮੁਖ ਬੈਠੇ ਹਨ ਤੇ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰਕੇ ਸੁਖ ਪਾ ਰਹੇ ਹਨ।
ਸ੍ਰੀ ਅਰਜਨ ਸਭ ਬਾਤ ਬਖਾਨੀ।
ਤਾਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਸਾਰੀ ਗੱਲ ਮਾਤਾ ਗੰਗਾ ਤਾਈਂ ਦੱਸੀ ਹੈ।
ਸੁਨਹੁ ਆਰਜੇ ਭਾਗ ਮਹਾਨੀ।
ਤਾਂ ਕਹਿਣ ਲੱਗੇ, ਮਹਾਨ ਭਾਗਾਂ ਵਾਲੀਏ, ਮੇਰੀ ਗੱਲ ਸੁਣਨਾ ਕਰ।
ਲਵਪੁਰ ਕੋ ਹਮ ਕਰਹਿ ਪਇਆਨਾ।
ਤਾਂ ਅਸੀਂ ਕੱਲ੍ਹ ਨੂੰ ਲਾਹੌਰ ਜਾਣਾ ਹੈ।
ਹੋਤ ਪ੍ਰਿਆਤ ਨਿਸ਼ਚੈ ਹੋਏ ਜਾਨਾ।
ਤਾਂ ਸਵੇਰ ਹੁੰਦਿਆਂ ਹੀ ਲਾਹੌਰ ਨੂੰ ਚਲੇ ਜਾਣਾ ਹੈ, ਇਹ ਸਾਡਾ ਨਿਸ਼ਚਾ ਹੈ।
ਤਵ ਸੁਤ ਸਕਲ ਕਾਜ ਕੋ ਸਿਆਨਾ।
ਤੁਹਾਡਾ ਪੁੱਤਰ ਹੁਣ ਸਾਰੇ ਪ੍ਰਕਾਰਾਂ ਦੇ ਵਿੱਚ, ਸਾਰੇ ਕੰਮਾਂ ਦੇ ਵਿੱਚ ਸਿਆਣਾ ਹੋ ਗਿਆ ਹੈ।
ਧਰਮ ਧੀਰ ਧਰ ਧਰਨ ਸਮਾਨਾ।
ਤਾਂ ਇਹ ਧਰਤੀ ਸਮਾਨ ਧਰਮ ਅਤੇ ਧੀਰਜ ਨੂੰ ਧਾਰਨ ਕਰਨ ਵਾਲੇ ਹਨ।
ਨਹੀਂ ਸਦੀਵ ਦੇਹ ਰਹਿ।
ਇਹ ਜਿਹੜਾ ਸਰੀਰ ਹੈ ਇਹ ਸਦਾ ਸਥਿਰ ਨਹੀਂ ਰਹਿੰਦਾ ਹੈ।
ਯਾ ਤੇ ਸਮਤ ਸਨੇਹ ਨਾ ਗਹਿ।
ਤਾਂ ਇਸ ਕਰਕੇ ਸਿਆਣੇ ਬੰਦੇ ਸਰੀਰ ਦੇ ਨਾਲ ਸਨੇਹ ਨਹੀਂ ਕਰਦੇ, ਪਿਆਰ ਨਹੀਂ ਕਰਦੇ ਹਨ।
ਜੋ ਉਪਜਹਿ ਸੋ ਬਿਨਸਨ ਹਾਰ।
ਤਾਂ ਜੋ ਜਨਮਿਆ ਹੈ ਤਾਂ ਉਹਨੇ ਇੱਕ ਨਾ ਇੱਕ ਦਿਨ ਸਰੀਰ ਤਿਆਗ ਕੇ ਜਾਣਾ ਹੈ।
ਜੋ ਊਚੋ ਸੋ ਗਿਰਣੇ ਹਾਰ।
ਤਾਂ ਜਿਹੜੇ ਉੱਚੇ ਹਨ ਉਹਨਾਂ ਨੂੰ ਅਵਸ਼ ਡਿੱਗਣਾ ਪੈਂਦਾ ਹੈ।
ਇਹੋ ਸਨਾਤਨ ਦੇਹ ਨਾ ਧਰਮ।
ਤਾਂ ਇਹ ਆਦਿ ਕਾਲ ਤੋਂ ਸਰੀਰ ਦਾ ਧਰਮ ਰਿਹਾ ਹੈ।
ਇਸ ਮਹਿ ਪ੍ਰੇਮ ਮਹਾ ਔਰ ਭਰਮ।
ਤੈਂ ਸਰੀਰ ਨਾਲ ਪ੍ਰੇਮ ਕਰਨਾ, ਹਿਰਦੇ ਵਿੱਚ ਵੱਡਾ ਭਰਮ ਧਾਰਨ ਕਰਨਾ ਹੈ।
ਦਿਨ ਪ੍ਰਤ ਸਭ ਪ੍ਰਣਾਮ ਕੋ ਪਾਵਹਿ।
ਤਾਂ ਦਿਨ ਪ੍ਰਤੀ ਜਿਹੜਾ ਦਿਨ ਹੈ ਸਰੀਰ ਪ੍ਰਣਾਮਾਵਾਦ ਨੂੰ ਧਾਰਨ ਕਰਦਾ। ਪ੍ਰਣਾਮਾਵਾਦ ਕੀ ਹੁੰਦਾ ਅੱਗੇ ਦੱਸਦੇ ਹਨ।
ਪ੍ਰਥਮ ਅਸਮਾਨ ਸਥਿਰ ਨਾ ਰਹਾਵਹਿ।
ਵੀ ਪਹਿਲਾਂ ਵਾਂਗ ਜਿਹੜਾ ਸਰੀਰ ਹੈ ਉਹ ਸਥਿਰ ਨਹੀਂ ਰਹਿੰਦਾ ਹੈ।
ਬਾਲਕ ਤੇ ਹੋਵਹਿ ਸੋ ਕੁਮਾਰ।
ਤਾਂ ਪਹਿਲਾਂ ਬਾਲਕ ਹੁੰਦਾ, ਫਿਰ ਬਾਲਕ ਤੋਂ ਜਿਹੜਾ ਹੈ ਬੰਦਾ ਜਵਾਨ ਹੁੰਦਾ ਹੈ।
ਤੁਰਨ ਹੋਤ ਪੁਨ ਬ੍ਰਿਤਤਾ ਧਾਰ।
ਫਿਰ ਜਵਾਨ ਤੋਂ ਅੱਧ ਖੜ ਤੇ ਫਿਰ ਅੱਧ ਖੜ ਤੋਂ ਬੁਢਾਪਾ ਸਰੀਰ ਤੇ ਆ ਜਾਂਦਾ ਹੈ।
ਜਰਾ ਗ੍ਰਸੇ ਤਬ ਜੀਰਨ ਹੋਏ।
ਤਾਂ ਜਦੋਂ ਬੁਢਾਪਾ ਆ ਜਾਂਦਾ ਤੇ ਬੁਢਾਪੇ ਤੋਂ ਬਾਅਦ ਸਰੀਰ ਵਿੱਚ ਬਲ ਨਾਸ਼ ਹੋਣ ਲੱਗ ਜਾਂਦਾ ਹੈ।
ਬਹੁਰੋ ਅੰਤ ਸਮੇਂ ਮਹਿ ਸੋਏ।
ਫਿਰ ਇਹ ਮਨੁੱਖ ਸਦਾ ਅੰਤ ਨੂੰ ਸਦਾ ਦੀ ਜਿਹੜੀ ਨੀਂਦ ਹੈ ਉਹ ਸੌਂ ਜਾਂਦਾ ਹੈ।
ਪਰਹੁ ਪੀਛੈ ਕੁਛ ਸੋਕ ਨ ਮਾਨਹੁ।
ਤੁਸੀਂ ਮੇਰੇ ਪਿੱਛੋਂ ਕਿਸੇ ਪ੍ਰਕਾਰ ਦਾ ਵੀ ਦੁੱਖ ਨਹੀਂ ਮੰਨਣਾ ਹੈ।
ਦੇਹ ਆਪ ਤੇ ਤਨ ਜਨ ਠਾਨਹੁ।
ਆਪਣੇ ਸਰੀਰ ਨੂੰ ਛੱਡਣ ਬਾਰੇ, ਤਿਆਗਣ ਬਾਰੇ ਵੀ ਮਨ ਦੇ ਵਿੱਚ ਸੋਚਣਾ ਨਹੀਂ ਹੈ।
ਪੁੱਤਰ ਸੁਪੌਤਰਨ ਕੋ ਸੁਖ ਦੇਖ।
ਆਪਣੇ ਪੁੱਤਰ ਅਤੇ ਪੋਤਰਿਆਂ ਦਾ ਜਿਹੜਾ ਹੈ ਉਹ ਵੇਖ ਕਰਕੇ ਸੁੱਖ ਪ੍ਰਾਪਤ ਕਰਨਾ ਹੈ।
ਸ਼ਾਦੀ ਕਰਹੁ ਆਨੰਦ ਵਿਸ਼ੇਖ।
ਆਪਣੇ ਪੋਤਰਿਆਂ ਦੇ ਵਿਆਹ ਕਾਰਜ ਕਰਕੇ ਤੁਸੀਂ ਆਨੰਦ ਖੁਸ਼ੀਆਂ ਧਾਰਨੀਆਂ ਹਨ।
ਅੰਤ ਸਮਾ ਹੋਏ ਪ੍ਰਾਪਤ ਜਬੈ।
ਤਾਂ ਜਦੋਂ ਤੁਹਾਨੂੰ ਅੰਤਲਾ ਸਮਾਂ ਪ੍ਰਾਪਤ ਹੋਵੇਗਾ, ਸਰੀਰ ਛੱਡਣ ਦਾ ਸਮਾਂ ਆਏਗਾ,
ਹਮ ਸੋ ਮਿਲਹਿ ਆਨ ਤੂੰ ਤਬੈ।
ਤਾਂ ਸਰੀਰ ਤਿਆਗ ਕਰਕੇ ਤੁਸੀਂ ਸਾਡੇ ਸਰੂਪ ਵਿੱਚ ਲੈ ਹੋ ਜਾਓਗੇ।
ਗੰਗਾ ਸੁਨੀ ਅਚਾਨਕ ਬਾਤੀ।
ਜਦੋਂ ਮਾਤਾ ਗੰਗਾ ਜੀ ਨੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਸਰੀਰ ਛੱਡਣ ਦੀ ਗੱਲ ਸੁਣੀ ਹੈ,
ਕਮਲ ਬਿਲੋਚਨ ਅਸ਼ਰੂ ਪਾਪਾਤੀ।
ਤਾਂ ਕਮਲਾਂ ਵਰਗੇ ਨੇਤਰਾਂ ਵਿੱਚੋਂ ਮਾਤਾ ਜੀ ਦੇ ਗੰਗਾ ਦਾ ਵਾਹਿਗੁਰੂ ਜਿਹੜਾ ਪ੍ਰੇਮ ਦਾ ਜਲ ਹੈ ਛੁੱਟਿਆ ਹੈ।
ਇਹ ਕਿਮ ਕਹੀ ਆਪਨੇ ਬਾਨੀ।
ਕਹਿਣ ਲੱਗੇ, ਮਹਾਰਾਜ ਇਸ ਤਰ੍ਹਾਂ ਦੇ ਬਚਨ ਕਿਉਂ ਕਹੇ ਹਨ?
ਤੀਖਨ ਤਪਤ ਨਰਾਚਰ ਸਮਾਨੀ।
ਜਿਵੇਂ ਤੀਰ ਤਿੱਖੇ ਵੀ ਹੋਣ ਤੇ ਗਰਮ ਵੀ ਹੋਣ,
ਸ਼ਰਤ ਦਰ ਪ੍ਰਵਾਸ ਹਿਰਦੇ ਮਮ ਭੇਦਾ।
ਤਾਂ ਐਦਾਂ ਤੱਤੇ ਤੇ ਤਿੱਖੇ ਤੀਰਾਂ ਵਰਗੇ ਤੁਹਾਡੇ ਬਚਨ ਸਨ, ਜਿਹੜੇ ਮੇਰੇ ਕੰਨਾਂ ਰੂਪੀ ਦਰਵਾਜ਼ਿਆਂ ਵਿੱਚ ਦੀ ਪ੍ਰਵੇਸ਼ ਹੋ ਕਰਕੇ ਹਿਰਦੇ ਵਿੱਚ ਵੱਜੇ ਹਨ।
ਕਾਸੁ ਉਪਦੇਸ਼ਤ ਹੋ ਅਸਮੇਧਾ।
ਇੱਕ ਪਾਸੇ ਤਾਂ ਸਰੀਰ ਛੱਡਣ ਦੀ ਗੱਲ ਕਰਦੇ ਹੋ ਤੇ ਦੂਜਾ ਧੀਰਜ ਦੀ ਗੱਲ ਕਰਦੇ ਹੋ।
ਧੀਰਜ ਧਰਨ ਬਖਾਨਤ ਆਪੂ।
ਤਾਂ ਮਹਾਰਾਜ ਜੀ, ਜੇ ਤੁਸੀਂ ਸਰੀਰ ਤਿਆਗ ਕੇ ਸੱਚਖੰਡ ਚਲੇ ਗਏ, ਸਾਨੂੰ ਕਿਸ ਪ੍ਰਕਾਰ ਧੀਰਜ ਹੋਏਗਾ?
ਜਿਸ ਤੇ ਇਸ ਜੁਤ ਆਨੰਦ ਖਾਪੂ।
ਤਾਂ ਮਹਾਰਾਜ ਤੁਹਾਡੇ ਨਾਲ ਹੀ ਆਨੰਦ ਹੈ, ਤੁਸੀਂ ਗਏ ਤੇ ਆਨੰਦ ਖਤਮ ਹੋ ਜਾਏਗਾ।
ਸਭ ਸੰਗਤ ਕੇ ਸਹਿਤ ਕੁਟੰਬੂ।
ਤਾਂ ਸਾਰੀ ਸੰਗਤ ਨੂੰ, ਸਾਰੇ ਪਰਿਵਾਰ ਨੂੰ ਤੁਹਾਡਾ ਹੀ ਆਸਰਾ ਹੈ।
ਕਰਨ ਸ਼੍ਰੇਅ ਕੇ ਆਪ ਅਵਲੰਬੂ।
ਤਾਂ ਸਾਰੀ ਸੰਗਤ ਦਾ, ਪਰਿਵਾਰ ਦਾ ਤੁਸੀਂ ਆਸਰਾ ਹੋ, ਸਾਰਿਆਂ ਦੇ ਕਲਿਆਣ ਕਰਨ ਵਾਲੇ ਤੁਸੀਂ ਹੋ।
ਸ਼੍ਰੀ ਹਰਿ ਗੋਬਿੰਦ ਬਾਲਕ ਬੈਸਾ।
ਤਾਂ ਜਿਹੜਾ ਸਾਡਾ ਸਾਹਿਬਜ਼ਾਦਾ ਹੈ ਹਰਗੋਬਿੰਦ ਸਾਹਿਬ, ਹਜੇ ਤਾਂ ਉਹਦੀ ਬਾਲਕ ਉਮਰਾ ਹੈ।
ਆਪ ਜਨਾਵਤ ਕਾਰਜ ਕੈਸਾ।
ਤਾਂ ਆਪ ਜੀ ਉਹਨੂੰ ਵੱਡੀ ਜ਼ਿੰਮੇਵਾਰੀ ਦੇ ਕਰਕੇ ਜਾਣ ਲੱਗੇ ਹੋ।
ਸ਼ਤਰੂ ਗਨ ਸਭ ਰਚਿਤ ਉਪਾਇਆ।
ਤਾਂ ਦੁਸ਼ਮਣਾਂ ਨੇ ਸਾਡੇ ਸਾਹਿਬਜ਼ਾਦੇ ਨੂੰ ਮਾਰਨ ਦਾ ਕੋਈ ਵੀ ਕਾਰਨ ਨਹੀਂ ਛੱਡਿਆ, ਬੜੇ ਕਾਰਨ, ਬੜੇ ਛੜਯੰਤਰ ਉਹਨਾਂ ਨੇ ਰਚੇ ਹਨ।
ਨੀਠ ਨੀਠ ਨਿਜ ਨੰਦ ਬਚਾਇਆ।
ਤਾਂ ਮਸਾਂ ਮਸਾਂ ਤਾਂ ਆਪਣੇ ਪੁੱਤਰ ਨੂੰ ਆਪਾਂ ਬਚਾਉਣਾ ਕੀਤਾ ਹੈ।
ਤੁਮ ਸਮਰੱਥ ਹੋ ਨਿਤ ਸਭ ਭਾਂਤੀ।
ਤੁਸੀਂ ਹਰ ਪ੍ਰਕਾਰ ਸਮਰੱਥ ਹੋ ਤੇ ਇਹ ਗੱਲ ਭਲੀ ਪ੍ਰਕਾਰ ਜਾਣਦੇ ਹੋ।
ਕੌਣ ਆਸਰੋ ਗਹਿ ਪਛਾਤੀ।
ਤਾਂ ਤੁਹਾਡੇ ਸੱਚਖੰਡ ਜਾਣ ਤੋਂ ਬਾਅਦ ਸਾਡਾ ਕੌਣ ਆਸਰਾ ਹੋਵੇਗਾ?
ਸ਼੍ਰੀ ਅਰਜਨ ਜੀ ਪੁਨਹ ਬਖਾਨੀ।
ਇਉਂ ਸੁਣ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬੋਲੇ ਹਨ।
ਅਚਿੰਤਾ ਕਿਮ ਚਿਤ ਮਹਿ ਠਾਨੀ।
ਤਾਂ ਕਹਿਣ ਲੱਗੇ, ਗੰਗਾ ਸੁਣ, ਕਿਉਂ ਮਨ ਦੇ ਵਿੱਚ ਚਿੰਤਾ ਕਰਦੀ ਹੈ? ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਚਿੰਤਾ ਨਹੀਂ ਕਰਨੀ ਹੈ, ਉਹ ਵਾਹਿਗੁਰੂ ਹੈ ਜਿਸ ਦਾ ਸਿਮਰਨ ਕਰਕੇ ਚਿੰਤਾ ਤੋਂ ਮੁਕਤ ਹੋ ਜਾਈਦਾ ਹੈ।
ਸ੍ਰੀ ਨਾਨਕ ਸਮਰੱਥ ਜਗਨਾਥਾ।
ਤਾਂ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਗਤ ਦੇ ਮਾਲਕ ਹਨ ਤੇ ਅਤੇ ਸਰਬ ਕਲਾ ਸਮਰੱਥ ਹਨ।
ਤਿਨ ਕੋ ਹੈ ਮਾਥ ਪਰ ਹਾਥਾ।
ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਕਿਰਪਾ ਦਾ ਹੱਥ ਹੈ ਸਾਡੇ ਸਾਹਿਬਜ਼ਾਦੇ ਦੇ ਉੱਪਰ।
ਸਦਾ ਸਹਾਇਕ ਬਿਘਨ ਨਸਾਇਕ।
ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਹੀ ਸਹਾਇਕ ਤੇ ਵਿਘਨਾਂ ਨੂੰ ਨਾਸ਼ ਕਰਨ ਵਾਲੇ ਹਨ।
ਪ੍ਰਭ ਵਿਸਾਲ ਗਨ ਛਤਰ ਘਾਇਕ।
ਤਾਂ ਜਿਨ੍ਹਾਂ ਨੇ ਸਮੂਹ ਸ਼ਤਰੂਆਂ ਦਾ ਹੁਣ ਤਾਈਂ ਨਾਸ਼ ਕੀਤਾ ਹੈ।
ਗੁਰ ਪ੍ਰਤਾਪ ਤੇ ਹਰ ਗੋਵਿੰਦ।
ਤਾਂ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਤਾਪ ਕਰਕੇ ਸਾਡਾ ਜੋ ਸਾਹਿਬਜ਼ਾਦਾ ਹੈ,
ਦਿਨ ਪ੍ਰਤ ਇਨ ਕੋ ਤੇਜ ਬਲਿੰਦ।
ਤਾਂ ਹਰ ਰੋਜ਼ ਇਹਨਾਂ ਦਾ ਸੰਸਾਰ ਦੇ ਵਿੱਚ ਤੇਜ ਪ੍ਰਤਾਪ ਵਧੇਗਾ।
ਅਪਰ ਨ ਕੀਜੈ ਚਿਤ ਦੁਚਤਾਈ।
ਤਾਂ ਮਹਾਰਾਜ ਜੀ ਕਹਿਣ ਲੱਗੇ, ਕੋਈ ਵੀ ਚਿੰਤਾ ਆਪਣੇ ਮਨ ਵਿੱਚ ਮਤ ਕਰੋ।
ਬੇਦੀ ਕੁਲ ਕੇ ਤਿਲਕ ਸਹਾਈ।
ਤਾਂ ਬੇਦੀਆਂ ਦੇ ਕੁਲ ਦੇ ਤਿਲਕ ਸਰੂਪ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਾਡੇ ਸਾਹਿਬਜ਼ਾਦੇ ਦੇ ਸਹਾਇਕ ਹੋਣਗੇ।
ਅਸ ਕਹਿ ਕਰੁਣਾ ਧਾਰ ਨਿਹਾਰਾ।
ਇਉਂ ਕਹਿ ਕਰਕੇ ਕਿਰਪਾ ਦੀ ਨਿਗਾਹ ਦੇ ਨਾਲ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੇ ਮਾਤਾ ਗੰਗਾ ਵੱਲ ਵੇਖਣਾ ਕੀਤਾ ਹੈ।
ਗੁਰ ਗੰਗਾ ਕੇ ਮੋਹ ਬਿਦਾਰਾ।
ਤਾਂ ਮਹਾਰਾਜ ਜੀ ਦੀ ਕਿਰਪਾ ਭਰੀ ਨਿਗਾਹ ਦੇ ਨਾਲ ਵੇਖਣ ਕਰਕੇ ਮਾਤਾ ਗੰਗਾ ਦੇ ਹਿਰਦੇ ਵਿੱਚੋਂ ਮੋਹ ਨਾਸ਼ ਹੋ ਗਿਆ ਹੈ।
ਪ੍ਰਾਪਤ ਭਇਓ ਗਿਆਨ ਸੁਖਦਾਨੀ।
ਤਾਂ ਜਿਹੜਾ ਸੁੱਖਾਂ ਦਾ ਘਰ ਗਿਆਨ ਹੈ, ਉਹ ਮਾਤਾ ਗੰਗਾ ਨੂੰ ਉਸ ਦੀ ਪ੍ਰਾਪਤੀ ਹੋ ਗਈ ਹੈ।
ਜਿਵ ਪਦ ਕਹਿਤ ਸਾਚ ਤਿਮ ਜਾਨੀ।
ਤਾਂ ਜਿਸ ਤਰ੍ਹਾਂ ਹੁਣ ਮਹਾਰਾਜ ਜੀ ਕਹਿ ਰਹੇ ਤੇ ਉਹਨਾਂ ਦੇ ਬਚਨਾਂ ਨੂੰ ਸੱਚ ਕਰਕੇ ਮੰਨਿਆ ਤੇ ਆਖਿਆ, ਮਹਾਰਾਜ ਸਤ ਬਚਨ।
ਕਰ ਕੋ ਕਜੋਰਤ ਬਾਕ ਬਖਾਨਾ।
ਤਾਂ ਹੁਣ ਹੱਥ ਜੋੜ ਕਰਕੇ ਬੇਨਤੀ ਕਰਦੇ ਹਨ,
ਜਥਾ ਜੋਗ ਸੋ ਕ੍ਰਿਤ ਤੁਮ ਠਾਨਾ।
ਤਾਂ ਜਥਾ ਯੋਗ ਕਰਨ ਵਾਸਤੇ ਜੋ ਤੁਸੀਂ ਮਨ ਬਣਾਇਆ ਹੈ,
ਤੁਮ ਤੇ ਅਪਰ ਨ ਸਿਆਨੋ ਕੋਈ।
ਤਾਂ ਮਹਾਰਾਜ ਉਸੇ ਤਰ੍ਹਾਂ ਕਰੋ। ਤੁਹਾਡੇ ਤੋਂ ਸੰਸਾਰ ਵਿੱਚ ਵੱਧ ਸਿਆਣਾ ਕੌਣ ਹੈ?
ਜੋ ਆਛੀ ਹੋਏ ਭਾਖੋ ਸੋਈ।
ਜੋ ਤੁਸੀਂ ਕਹਿੰਦੇ ਹੋ ਤੇ ਉਹੀ ਭਲੀ ਗੱਲ ਹੁੰਦੀ ਹੈ। ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ, ਜੋ ਤੁਧ ਭਾਵੈ ਸੋਈ ਚੰਗਾ, ਇੱਕ ਨਾਨਕ ਕੀ ਅਰਦਾਸੇ। ਜੋ ਤੁਹਾਨੂੰ ਭਾਉਂਦਾ ਤੇ ਉਹੀ ਚੰਗੀ ਗੱਲ ਹੈ।
ਇਮ ਸੰਭਾਖਨ ਕਰ ਗੁਰ ਸੋਏ।
ਇਉਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਮਾਤਾ ਗੰਗਾ ਜੀ ਦੇ ਨਾਲ ਵਿਚਾਰਾਂ ਕੀਤੀਆਂ ਤੇ ਰਾਤਰੀ ਸੌਣ ਦਾ ਸਮਾਂ ਹੋਇਆ ਤੇ ਆਰਾਮ ਕੀਤਾ ਹੈ।
ਜਾਮ ਜਾਮਨੀ ਜਾਗਰਨ ਹੋਏ।
ਤੇ ਪਹਿਰ ਰਾਤ ਰਹਿੰਦਿਆਂ ਮਹਾਰਾਜ ਜੀ ਉੱਠੇ ਹਨ।
ਕਿਰਿਆ ਇਸ਼ਨਾਨ ਆਦ ਸਭ ਕਰੀ।
ਤਾਂ ਸੌਜ ਕਰਿਆ ਤੇ ਇਸ਼ਨਾਨ ਆਦਿਕ ਸਭ ਕੁਝ ਕੀਤਾ ਹੈ।
ਬਹੁਰ ਸਮਾਦ ਰੂਪ ਨਿਜ ਧਰੀ।
ਫਿਰ ਆਪਣੇ ਸਰੂਪ ਦੇ ਵਿੱਚ ਮਹਾਰਾਜ ਜੀ ਨੇ ਧਿਆਨ ਟਿਕਾਉਣਾ ਕੀਤਾ ਹੈ।
ਜਬ ਪ੍ਰਕਾਸ਼ ਰਵ ਕੋ ਹੋਏ ਆਇਓ।
ਤਾਂ ਜਦੋਂ ਸੂਰਜ ਦਾ ਪ੍ਰਕਾਸ਼ ਹੋਇਆ ਹੈ,
ਚਰਨ ਹੇਤ ਖਾਸਾ ਮੰਗਵਾਇਓ।
ਤਾਂ ਮਹਾਰਾਜ ਜੀ ਨੇ ਆਪਣੀ ਸਵਾਰੀ ਵਾਸਤੇ ਪਾਲਕੀ ਮੰਗਵਾਈ ਹੈ।
ਪੰਚ ਸਿੱਖ ਲੈ ਆਪਣੇ ਸਾਥ।
ਤਾਂ ਮਹਾਰਾਜ ਜੀ ਨੇ ਪੰਜ ਸਿੱਖਾਂ ਨੂੰ ਆਪਣੇ ਨਾਲ ਲਿਆ ਹੈ।
ਤੀਨ ਅਰੂਡਨ ਅਰਜਨ ਨਾਥ।
ਤਾਂ ਚੱਲਣ ਵਾਸਤੇ ਮਹਾਰਾਜ ਜੀ ਪਾਲਕੀ ਦੇ ਵਿੱਚ ਸਵਾਰ ਹੋ ਗਏ ਹਨ।
ਵਿਦਿਆ ਜੇਠਾ ਲੰਗ ਪ੍ਰਾਣਾ।
ਕਿਹੜੇ ਪੰਜ ਸਿੱਖ ਹਨ? ਬਾਬਾ ਬਿਧੀ ਚੰਦ ਜੀ, ਭਾਈ ਜੇਠਾ ਜੀ, ਭਾਈ ਲੰਗਾਹ ਜੀ, ਭਾਈ ਪੁਰਾਣਾ ਜੀ ਹਨ।
ਪੰਚਮ ਪੈੜਾ ਸੰਗ ਪਿਆਣਾ।
ਤਾਂ ਪੰਜਵੇਂ ਸਿੱਖ ਹਨ ਭਾਈ ਪੈੜਾ ਜੀ, ਜਿਹੜੇ ਨਾਲ ਚੱਲੇ ਹਨ।
ਅਪਰ ਸਰਬ ਦੈ ਧੀਰਜ ਤਿਆਗੇ।
ਬਾਕੀ ਸਾਰਿਆਂ ਨੂੰ ਧੀਰਜ ਦੇ ਕਰਕੇ ਉਹਨਾਂ ਨੂੰ ਉੱਥੇ ਰਹਿਣ ਵਾਸਤੇ ਕਿਹਾ ਹੈ
ਰਹੋ ਸੁਦਾਸੁਰ ਸੇਵਾ ਲਾਗੇ।
ਵੀ ਭਾਈ ਤੁਸੀਂ ਸਾਰਿਆਂ ਨੇ ਅੰਮ੍ਰਿਤਸਰ ਸਾਹਿਬ ਰਹਿ ਕਰਕੇ ਇਸ ਅਸਥਾਨ ਦੀ ਸੇਵਾ ਸੰਭਾਲ ਕਰਨੀ ਹੈ।
ਸ੍ਰੀ ਹਰਿ ਗੋਬਿੰਦ ਸੰਗ ਸਦੀਵਾ।
ਤਾਂ ਬਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਹਮੇਸ਼ਾ ਰਹਿਣਾ ਹੈ।
ਦਰਸ਼ਨ ਪਰਸੋ ਹਰਖ ਗਿਰ ਧਰੀਵਾ।
ਤਾਂ ਇਹਨਾਂ ਦੇ ਦਰਸ਼ਨ ਕਰਿਆ ਕਰੋ ਤਾਂ ਤੁਹਾਨੂੰ ਆਨੰਦ ਦੀ ਪ੍ਰਾਪਤੀ ਹੋਏਗੀ।
ਨਿਕਸੈ ਗ੍ਰਹਿ ਤੇ ਸਤਿਗੁਰ ਆਏ।
ਇਉਂ ਸਾਰਿਆਂ ਨੂੰ ਕਹਿ ਕਰਕੇ ਮਹਾਰਾਜ ਜੀ ਘਰ ਵਿੱਚੋਂ ਬਾਹਰ ਆਏ ਹਨ।
ਗਏ ਸੁਧਾਸੁਰ ਕੋ ਦਰਸਾਏ।
ਤਾਂ ਅੰਮ੍ਰਿਤ ਸਰੋਵਰ ਦੇ ਦਰਸ਼ਨ ਕਰਨ ਵਾਸਤੇ ਮਹਾਰਾਜ ਜੀ ਗਏ ਹਨ।
ਪਿਤ ਥਲ ਜਾਣਤ ਭਾਉ ਬੜ ਧਾਰਾ।
ਤਾਂ ਪਿਤਾ ਜੀ ਦਾ ਸਥਾਨ ਜਾਣ ਕਰਕੇ ਮਨ ਵਿੱਚ ਬਹੁਤਾ ਪ੍ਰੇਮ ਧਾਰਨ ਕੀਤਾ ਹੈ।
ਨਮਸਕਾਰ ਕੀਨਸ ਦਰਬਾਰਾ।
ਤਾਂ ਦਰਬਾਰ ਸਾਹਿਬ ਜਾ ਕੇ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੇ ਨਮਸਕਾਰ ਕੀਤੀ, ਮੱਥਾ ਟੇਕਿਆ ਹੈ।
ਸਦਾ ਕੀਰਤਨ ਕੀ ਧੁਨ ਜਹਾ।
ਤਾਂ ਜਿਸ ਥਾਂ ਤੇ ਸਦਾ ਕੀਰਤਨ ਦੀਆਂ ਧੁਨੀਆਂ ਦੀ ਆਵਾਜ਼ ਸੁਣਾਈ ਦਿੰਦੀ ਹੈ,
ਸ੍ਰੀ ਹਰਿਮੰਦਰ ਸੁੰਦਰ ਮਹਾ।
ਤਾਂ ਉਸ ਅਸਥਾਨ ਤੇ ਨਤਮਸਤਕ ਹੋਏ ਨੇ ਜਿਨ੍ਹਾਂ ਬਾਬਤ ਬਚਨ ਕਹੇ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬਧਹੁ ਪੁਰਖ ਵਿਧਾਤੈ, ਤਾਂ ਤੂੰ ਸੋਹਿਆ ਵਸਦੀ ਸਗਨ ਅਪਾਰ, ਅਨੂਪ ਰਾਮਦਾਸਪੁਰ। ਹਰ ਹਾਂ ਨਾਨਕ ਕਸਮਲ ਜਾਹੇ, ਨਾਇਆ ਰਾਮਦਾਸ ਹਰ। ਤਾਂ ਉਸ ਅਸਥਾਨ ਤੇ ਮਹਾਰਾਜ ਜੀ ਨੇ ਦਰਸ਼ਨ ਦਿਦਾਰੇ ਕੀਤੇ, ਨਤਮਸਤਕ ਹੋਏ ਹਨ।
ਕਰੀ ਪਰਕਰਮਾ ਪਿਤਾ ਨਿਹੋਰੇ।
ਤਾਂ ਆਪਣੇ ਪਿਤਾ ਦਾ ਸਥਾਨ ਜਾਣ ਕਰਕੇ ਉਸ ਅਸਥਾਨ ਦੀਆਂ ਪਰਿਕਰਮਾ ਕੀਤੀਆਂ ਹਨ।
ਧਰਿਓ ਧਿਆਨ ਬੰਦਤ ਕਰ ਜੋਰੇ।
ਤਾਂ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦਾ ਧਿਆਨ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਮੱਥਾ ਟੇਕਿਆ ਹੈ।
ਨਿਕਸੇ ਵਹਿਰ ਪੰਥ ਤਿਸ ਪਰੇ।
ਤਾਂ ਇਉਂ ਫਿਰ ਹਰਿਮੰਦਰ ਸਾਹਿਬ ਚੋਂ ਬਾਹਰ ਆ ਕਰਕੇ ਤਾਂ ਲਾਹੌਰ ਦੇ ਰਸਤੇ ਪਏ ਹਨ।
ਲਵਪੁਰ ਦਿਸ ਸਨਮੁਖ ਮੁਖ ਕਰੇ।
ਤਾਂ ਲਾਹੌਰ ਵੱਲ ਨੂੰ ਮੁਖ ਕਰਕੇ ਮਹਾਰਾਜ ਜੀ ਨੇ ਚਾਲਾ ਮਾਰਿਆ ਹੈ।
ਸੈਖ ਸਕਲ ਜੁਤ ਹਰ ਗੋਬਿੰਦ।
ਤਾਂ ਸਮੂਹ ਸਿੱਖ ਤੇ ਬਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ
ਵਿਦਾ ਹੇਤ ਗਮਨੇ ਅਨਰਬਿੰਦ।
ਤਾਂ ਸਾਰੇ ਮਹਾਰਾਜ ਜੀ ਨੂੰ ਵਿਦਾ ਕਰਨ ਵਾਸਤੇ ਨਾਲ ਚੱਲੇ ਹਨ।
ਕਿਤਕ ਦੂਰ ਜਬ ਪਹੁੰਚੇ ਜਾਈ।
ਜਦੋਂ ਕਾਫੀ ਦੂਰ ਤੱਕ ਜਦੋਂ ਪਹੁੰਚ ਗਏ ਹਨ
ਖਰੇ ਭਏ ਸਤਿਗੁਰ ਸੁਖਦਾਈ।
ਤਾਂ ਸੁਖਦਾਈ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਰੁਕ ਗਏ ਹਨ।
ਸਭ ਸੋ ਕਹਿ ਨੀਕੇ ਉਪਦੇਸ਼।
ਤਾਂ ਸਾਰਿਆਂ ਨੂੰ ਸੋਹਣਾ ਉਪਦੇਸ਼ ਦੇਣ ਲੱਗੇ ਹਨ।
ਸਿਮਰੋ ਸਤਿਗੁਰ ਹਰਹੁ ਕਲੇਸ਼।
ਮਹਾਰਾਜ ਜੀ ਨੇ ਆਖਿਆ, ਭਾਈ ਆਪਣੇ ਮੁਖੋਂ ਵਾਹਿਗੁਰੂ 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 ਜਪਿਆ ਕਰੋ। ਜੇ ਵਾਹਿਗੁਰੂ ਜਪੋਗੇ ਸਾਰੇ ਕਲੇਸ਼ ਮਿਟ ਜਾਣਗੇ। ਇਹੋ ਹੀ ਉਪਦੇਸ਼ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਆਖਿਆ, ਸਿਮਰਾਓ ਸਿਮਰ ਸਿਮਰ ਸੁਖ ਪਾਵਓ, ਕਲ ਕਲੇਸ਼ ਤਨ ਮਾਹਿ ਮਿਟਾਵਓ। ਜੇ ਵਾਹਿਗੁਰੂ ਜਪੋਗੇ ਭਾਈ ਸਾਰੇ ਕਲੇਸ਼ ਨਾਸ਼ ਹੋ ਜਾਣਗੇ।
ਸਾਹਿਬ ਬੁੱਢਾ ਅਰ ਗੁਰਦਾਸ।
ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਗੁਰਦਾਸ ਸਾਹਿਬ ਜੀ,
ਇਨ ਜੁਤ ਸ੍ਰੀ ਹਰਿ ਗੋਬਿੰਦ ਪਾਸ।
ਇਹਨਾਂ ਸਮੇਤ ਬੇਅੰਤ ਸਿੱਖ ਸੰਗਤਾਂ ਅਤੇ ਬਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨਾਲ ਹਨ।
ਰਹੋ ਸਦਾ ਧਰ ਗੁਰਮਤਿ ਆਛੇ।
ਤਾਂ ਸਾਰਿਆਂ ਨੂੰ ਆਖਿਆ, ਭਾਈ ਸਾਰਿਆਂ ਨੇ ਗੁਰਮਤਿ ਨੂੰ ਧਾਰਨ ਕਰਕੇ ਰੱਖਣਾ ਹੈ।
ਨਿਤ ਪ੍ਰਸੰਨ ਰਾਖੋ ਹਮ ਪਾਛੇ।
ਤਾਂ ਸਾਡੇ ਜਾਣ ਪਿੱਛੋਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਪ੍ਰਸੰਨਤਾ ਲੈਣੀ ਹੈ।
ਕਿਨਹੂ ਆਗਿਆ ਭੰਗ ਨ ਕਰਨੀ।
ਤਾਂ ਕਿਸੇ ਨੇ ਵੀ ਇਹਨਾਂ ਦੀ ਆਗਿਆ ਭੰਗ ਨਹੀਂ ਕਰਨੀ, ਆਗਿਆ ਦਾ ਉਲੰਘਣ ਨਹੀਂ ਕਰਨਾ ਹੈ।
ਨਿਜ ਮਤ ਕੀਜਹਿ ਇਨ ਅਨੁਸਰਣੀ।
ਤਾਂ ਆਪਣੀ ਮਤ ਬੁੱਧੀ ਨੂੰ ਇਹਨਾਂ ਦੇ ਅਨੁਸਾਰ ਹੀ ਬਣਾਉਣਾ ਹੈ।
ਹਰ ਗੋਬਿੰਦ ਕੋ ਪੁਨਹ ਸੁਨਾਈ।
ਫੇਰ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਤਾਂ ਹੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬੋਲੇ ਹਨ
ਅਦਬ ਰਖੋ ਨਿਤ ਬੁੱਢਾ ਭਾਈ।
ਕਿ ਬਾਬਾ ਬੁੱਢਾ ਸਾਹਿਬ ਜੀ ਦਾ ਵਿਸ਼ੇਸ਼ ਕਰਕੇ ਤੁਸੀਂ ਅਦਬ ਰੱਖਣਾ, ਸਤਿਕਾਰ ਰੱਖਣਾ ਹੈ।
ਜਿਮ ਆਗਿਆ ਦੇ ਤੈਸੇ ਕਰ ਰਹਿਣਾ।
ਤਾਂ ਜਿਸ ਤਰ੍ਹਾਂ ਇਹ ਆਗਿਆ ਕਰਨ, ਹੁਕਮ ਕਰਨ, ਇਹਨਾਂ ਦੇ ਹੁਕਮ ਵਿੱਚ ਚੱਲਣਾ ਹੈ।
ਨਹਿ ਇਨਕੇ ਸਨਮੁਖ ਕਬ ਕਹਿਣਾ।
ਤਾਂ ਕਦੇ ਵੀ ਇਹਨਾਂ ਦੇ ਅੱਗੇ ਉੱਚਾ ਬੋਲ ਨਹੀਂ ਬੋਲਣਾ ਹੈ।
ਦੋਹਰਾ ਸੁਨ ਸ੍ਰੀ ਅਰਜਨ ਕੇ ਬਚਨ।
ਇਉਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਬਚਨ ਸੁਣ ਕਰਕੇ
ਬੁੱਢਾ ਆਦ ਜੇ ਦਾਸ।
ਬਾਬਾ ਬੁੱਢਾ ਸਾਹਿਬ ਜੀ ਤੋਂ ਆਦਿ ਹੋਰ ਜਿੰਨੀਆਂ ਵੀ ਸਿੱਖ ਸੰਗਤਾਂ ਹਨ,
ਯੁਧ ਸ੍ਰੀ ਹਰਿ ਗੋਬਿੰਦ ਕੇ ਬਿੰਦ।
ਤਾਂ ਸੰਗਤਾਂ ਦੇ ਨਾਲ ਹਨ ਬਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।
ਬੰਦ ਚਰਨ ਸੁਖ ਰਾਸ।
ਤਾਂ ਸਾਰਿਆਂ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਹੈ।
ਚੌਪਈ ਬਾਰ ਬਾਰ ਕਰ ਬਿਨੈ ਕਨੇਰੀ।
ਤਾਂ ਬਾਰ-ਬਾਰ ਸਾਰਿਆਂ ਨੇ ਬੇਨਤੀਆਂ ਕੀਤੀਆਂ ਹਨ।
ਹਟਬੇ ਚਹਿਤ ਨਹੀਂ ਤਿਸ ਬੇਰੀ।
ਤਾਂ ਸਾਰੇ ਘਰੇ ਜਾਣਾ ਨਹੀਂ ਚਾਹੁੰਦੇ, ਮਹਾਰਾਜ ਜੀ ਇਹਨਾਂ ਨੂੰ ਘਰੇ ਜਾਣ ਵਾਸਤੇ ਕਹਿੰਦੇ ਹਨ।
ਸ੍ਰੀ ਅਰਜਨ ਕਹਿ ਕਰ ਬਹੁ ਵਾਰੀ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਬਾਰ-ਬਾਰ ਆਖਿਆ ਵੀ ਭਾਈ ਹੁਣ ਵਾਪਸ ਤੁਸੀਂ ਅੰਮ੍ਰਿਤਸਰ ਸਾਹਿਬ ਜਾਣਾ ਕਰੋ।
ਬਰ ਬਸ ਸਭਨ ਹਟਾਏ ਪਿਛਾਰੀ।
ਤਾਂ ਜੋਰੋ ਜੋਰੀ ਸਾਰਿਆਂ ਨੂੰ ਵਾਪਸ ਮਹਾਰਾਜ ਜੀ ਨੇ ਮੋੜ ਦਿੱਤਾ ਹੈ।
ਆਪਣੀ ਜੋਤ ਪੁੱਤਰ ਮਹਿ ਧਾਰੀ।
ਤਾਂ ਆਪਣੀ ਜਿਹੜੀ ਜੋਤ ਹੈ ਆਪਣੇ ਪੁੱਤਰ ਵਿੱਚ ਟਿਕਾਉਣਾ ਕੀਤੀ ਹੈ।
ਗੁਰ ਅਸ਼ੋਕ ਤਬ ਚਲੇ ਅਗਾਰੀ।
ਤਾਂ ਆਪ ਸ਼ੋਕ ਤੋਂ ਦੁੱਖ ਤੋਂ ਰਹਿਤ ਹੋ ਕਰਕੇ ਲਾਹੌਰ ਵੱਲ ਅੱਗੇ ਚੱਲੇ ਹਨ।
ਪਠਿਓ ਸਿੱਖ ਇਕ ਗੋਇੰਦਵਾਲ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਇੱਕ ਸਿੱਖ ਨੂੰ ਲਾਹੌਰ ਵੱਲ ਭੇਜਣਾ ਕੀਤਾ ਹੈ।
ਪਹੁੰਚੋ ਆਜ ਤਹਾਂ ਮੰਗਲ ਚਾਲ।
ਤਾਂ ਮਹਾਰਾਜ ਜੀ ਕਹਿੰਦੇ, ਜਾ ਸਿੱਖਾ ਭਾਈ ਅੱਗੇ ਅੱਗੇ ਤੇ ਅੱਜ ਹੀ ਤੂੰ ਗੋਇੰਦਵਾਲ ਸਾਹਿਬ ਜਾਣਾ ਹੈ।
ਮਿਲਹੁ ਅਰਥ ਮਲ ਕੋ ਤੁਮ ਜਾਏ।
ਉੱਥੇ ਜਾ ਕੇ ਬਾਬੇ ਅਰਥਮਲ ਦੇ ਤਾਈਂ ਤੁਸੀਂ ਮਿਲਣਾ ਕਰੋ, ਤਾਂ ਉਹਨਾਂ ਨੂੰ ਦੱਸਣਾ ਕਰੋ ਵੀ ਅਸੀਂ ਹੁਣ ਲਾਹੌਰ ਚੱਲੇ ਹਾਂ।
ਤਬ ਪੁਰ ਗਮਨੇ ਦੇਹ ਸੁਨਾਏ। ਭੂਤ ਪ੍ਰਾਤ ਕੇ ਸੋ ਚਲ ਆਵਹਿ।
ਤਾਂ ਸਵੇਰ ਹੁੰਦਿਆਂ ਤਾਈਂ ਤੁਸੀਂ ਸਾਡੇ ਤਾਈਂ ਆ ਕਰਕੇ ਲਾਹੌਰ ਮਿਲਣਾ ਹੈ।
ਹਮਕੋ ਮਿਲਹਿ ਮੋਦ ਉਪਜਾਵਹਿ।
ਜਦੋਂ ਸਾਨੂੰ ਆ ਕੇ ਮਿਲੋਗੇ ਤੁਹਾਨੂੰ ਆਨੰਦ ਦੀ ਪ੍ਰਾਪਤੀ ਹੋਏਗੀ।
ਸੁਨਤ ਸਿੱਖ ਉਤਾਵਲ ਧਾਵਾ।
ਮਹਾਰਾਜ ਜੀ ਦੀ ਆਗਿਆ ਪਾ ਕਰਕੇ ਸਿੱਖ ਬੜੀ ਤੇਜ਼ੀ ਨਾਲ ਗਿਆ ਹੈ।
ਸੰਧਿਆ ਹੋਤ ਭਰੀ ਪ੍ਰਛਾਵਾ।
ਤਾਂ ਸ਼ਾਮ ਹੁੰਦਿਆਂ ਤਾਈਂ ਉਹ ਗੋਇੰਦਵਾਲ ਸਾਹਿਬ ਪਹੁੰਚ ਗਿਆ ਹੈ।
ਮਿਲਿਓ ਅਰਥਮਲ ਕੋ ਕਰ ਨਮੋ।
ਬਾਬੇ ਅਰਥਮਲ ਨੂੰ ਮਿਲਿਆ ਤੇ ਜਾ ਕਰਕੇ ਮੱਥਾ ਟੇਕਿਆ ਹੈ।
ਹਾਥ ਜੋਰ ਬੈਠਿਓ ਤਿਹ ਸਮੋ।
ਤਾਂ ਹੱਥ ਜੋੜ ਕੇ ਬਾਬੇ ਅਰਥਮਲ ਦੇ ਚਰਨਾਂ ਵਿੱਚ ਬੈਠ ਗਿਆ ਹੈ ਉਹ ਸਿੱਖ।
ਸ੍ਰੀ ਸਤਿਗੁਰ ਕੋ ਦੀਨ ਸੰਦੇਸਾ,
ਜੋ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਸੰਦੇਸ਼ਾ ਭੇਜਿਆ ਹੈ,
ਤੁਮਕੋ ਸਿਮਰਨ ਕੀਨ ਵਿਸ਼ੇਸ਼ਾ।
ਉਹ ਦੱਸਣ ਲੱਗਿਆ ਵੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਤੁਹਾਨੂੰ ਵਿਸ਼ੇਸ਼ ਤੌਰ ਤੇ ਯਾਦ ਕੀਤਾ ਹੈ।
ਤਵ ਕੋ ਗਮਨੋ ਜਿਸ ਕਾਲ,
ਤਾਂ ਜਿਸ ਵਕਤ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਲਾਹੌਰ ਚੱਲੇ ਸਨ,
ਮੋਕੋ ਕਰਤਾ ਗੀਤ ਵਿਸਾਲ।
ਤਾਂ ਉਹਨਾਂ ਨੇ ਖਾਸ ਕਰਕੇ ਮੈਨੂੰ ਤਕੀਦ ਕੀਤੀ ਹੈ।
ਰਾਤ ਚੜਾਵੋ ਤਿਨ ਕੋ ਜਾਏ,
ਤਾਂ ਤਕੀਦ ਕੀਤੀ ਵੀ ਸਵੇਰ ਹੁੰਦਿਆਂ ਤਾਂ ਹੀ ਤੁਸੀਂ ਜਿਹੜਾ ਹੈ ਲਾਹੌਰ ਪਹੁੰਚਣਾ ਹੈ।
ਸੁਨ ਆਗਿਆ ਮੈਂ ਆਇਓ ਧਾਏ।
ਤਾਂ ਇਉਂ ਮਹਾਰਾਜ ਜੀ ਦੀ ਆਗਿਆ ਪਾ ਕੇ, ਮਹਾਰਾਜ ਮੈਂ ਤੁਹਾਡੇ ਕੋਲੇ ਗੋਇੰਦਵਾਲ ਸਾਹਿਬ ਆਇਆ ਹਾਂ।
ਇਮ ਕਹਿ ਬਾਕ ਸੁਨੇ ਬਿਸਮਾਨੇ,
ਇਉਂ ਬਾਬੇ ਅਰਥਮਲ ਨੇ ਬਚਨ ਸੁਣੇ ਤੇ ਬੜਾ ਹੈਰਾਨ ਹੋਇਆ ਹੈ
ਕਾਰਨ ਕੌਣ ਕਰਤ ਅਨੁਮਾਨੇ।
ਵੀ ਕੀ ਕਾਰਨ ਹੈ, ਬਹੁਤ ਤਰ੍ਹਾਂ ਦੇ ਅਨੁਮਾਨ ਅੰਦਾਜ਼ੇ ਲਾ ਰਹੇ ਹਨ।
ਸ੍ਰੀ ਗੁਰੂ ਅਮਰ ਅੰਸ ਮਿਲ ਸਾਰੇ,
ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੀ ਅੰਸ਼ ਬੰਸ ਵਿੱਚੋਂ ਸਾਰੇ ਆ ਕਰਕੇ ਉਹ ਸਿੱਖ ਦੇ ਤਾਂ ਹੀ ਮਿਲੇ ਹਨ।
ਸਖਸੋ ਬੂਝਤ ਕਰਤ ਵਿਚਾਰੇ।
ਤਾਂ ਸਿੱਖ ਨੂੰ ਪੁੱਛਦੇ ਹਨ, ਸਾਰੇ ਵਿਚਾਰ ਆਪਸ ਵਿੱਚ ਕਰਦੇ ਹਨ।
ਸੁਨ ਜੋ ਸ਼ਾਹੋ ਪਠਿਓ ਪਰਵਾਨਾ,
ਤਾਂ ਵਿਚਾਰ ਕੀ ਕਰਦੇ ਹਨ ਵੀ ਕੀ ਕਾਰਨ ਬਣਿਆ, ਮਹਾਰਾਜ ਜੀ ਕਿਉਂ ਲਾਹੌਰ ਜਾ ਰਹੇ ਹਨ? ਤਾਂ ਸਿੱਖ ਨੇ ਉਹ ਪਰਵਾਨੇ ਬਾਰੇ ਦੱਸਿਆ ਹੈ।
ਯਾ ਚਿਤ ਮਹਿ ਚਿੰਤ ਮਹਾਨਾ।
ਤਾਂ ਇਸ ਗੱਲ ਨੂੰ ਸੁਣ ਕਰਕੇ ਸਾਰੇ ਸਿੱਖਾਂ ਦੇ ਮਨ ਵਿੱਚ ਮਹਾਨ ਚਿੰਤਾ ਪੈਦਾ ਹੋਈ ਹੈ।
ਕਰਹਿ ਸ਼ਤਰਤਾ ਮੂਰਖ ਚੰਦੂ,
ਤਾਂ ਕਹਿਣ ਲੱਗੇ ਹਨ, ਚੰਦੂ ਮੂਰਖ ਹੈ, ਉਹ ਅਜਾਈ ਮਹਾਰਾਜ ਜੀ ਦੇ ਨਾਲ ਦੁਸ਼ਮਣੀ ਕਰਦਾ ਹੈ।
ਬਿਨ ਦੋਸ਼ਨ ਕੇ ਦੋਸ ਬਿਲੰਦੂ।
ਤਾਂ ਬਿਨਾਂ ਕਿਸੇ ਕਸੂਰ ਤੋਂ ਵੱਡੇ ਵੱਡੇ ਦੋਸ਼ ਉਹਨੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਤੇ ਮੜ੍ਹਨਾ ਕੀਤੇ ਹਨ।
ਬਹੁਤ ਵਿਚਾਰਤ ਨਿਸਾ ਬਿਤਾਈ,
ਇਉਂ ਵਿਚਾਰਾ ਕਰਦਿਆਂ ਰਾਤ ਬਤੀਤ ਹੋਈ ਹੈ।
ਚਲਿਓ ਅਰਥ ਮਲ ਪੇਖ ਅਨੁਰਾਈ।
ਤਾਂ ਅੰਮ੍ਰਿਤ ਵੇਲੇ ਹੀ ਲਾਹੌਰ ਵੱਲ ਨੂੰ ਚਾਲੇ ਮਾਰ ਦਿੱਤੇ ਹਨ ਸਿੱਖ ਦੇ ਨਾਲ ਬਾਬੇ ਅਰਥਮਲ ਨੇ।
ਐਤ ਸ੍ਰੀ ਅਰਜਨ ਗੁਰ ਤਿਹ ਸਮੋ,
ਤਾਂ ਇਧਰ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਬਾਰੇ ਸੁਣੋ।
ਰਾਮਦਾਸਪੁਰ ਕੋ ਕਰ ਨਮੋ।
ਰਾਮਦਾਸਪੁਰ ਨੂੰ ਨਮਸਕਾਰ ਕਰਕੇ ਮਹਾਰਾਜ ਜੀ ਜਾ ਰਹੇ ਹਨ।
ਸਨੇ ਸਨੇ ਮਗ ਮਹਿ ਪ੍ਰਸਥਾਨੇ,
ਤਾਂ ਹੌਲੀ ਹੌਲੀ ਲਾਹੌਰ ਦੇ ਰਸਤੇ ਨੂੰ ਜਾ ਰਹੇ ਹਨ।
ਡੇਰੋ ਕਰ ਜਾਮਨ ਗੁਜਰਾਨੇ।
ਤਾਂ ਰਾਹ ਵਿੱਚ ਡੇਰਾ ਕਰਕੇ ਮਹਾਰਾਜ ਜੀ ਨੇ ਇੱਕ ਰਾਤ ਬਤੀਤ ਕੀਤੀ ਹੈ।
ਭਈ ਪ੍ਰਾਤ ਹੋਏ ਕਰ ਅਸਵਾਰ,
ਤਾਂ ਸਵੇਰ ਹੋਣ ਦੇ ਨਾਲ ਹੀ ਮਹਾਰਾਜ ਜੀ ਅਸਵਾਰ ਹੋ ਕਰਕੇ ਪਾਲਕੀ ਦੇ ਵਿੱਚ ਲਾਹੌਰ ਨੂੰ ਪਹੁੰਚ ਗਏ ਹਨ।
ਪਹੁੰਚਤੇ ਪਏ ਲਵ ਪੁਰੀ ਮਝਾਰ।
ਤਾਂ ਜਦੋਂ ਮਹਾਰਾਜ ਜੀ ਲਾਹੌਰ ਦੇ ਵਿੱਚ ਪ੍ਰਵੇਸ਼ ਹੋਏ ਹਨ,
ਇਕ ਸੱਧੂ ਸਿੱਖ ਗੁਰਮੁਖ ਮਹਾ,
ਤਾਂ ਉੱਥੇ ਸੱਧੂ ਨਾਮੀ ਇੱਕ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਬੜਾ ਵੱਡਾ ਗੁਰਮੁਖ ਸਿੱਖ ਹੈ।
ਕਰਤ ਪ੍ਰਤੀਖਨ ਬਾਇ ਬੈਸਾ ਤਹਾਂ।
ਤਾਂ ਜੋ ਬੜੇ ਲੰਮੇ ਸਮੇਂ ਤੋਂ ਮਹਾਰਾਜ ਜੀ ਦਾ ਇੰਤਜ਼ਾਰ ਉਡੀਕ ਕਰਦਾ ਹੈ।
ਦੀਨ ਅਹੋ ਮੈਂ ਦੀਨਨ ਦਿਆਲਾ,
ਕਹਿਣ ਲੱਗਾ, ਮਹਾਰਾਜ ਮੈਂ ਬੜਾ ਗਰੀਬ ਹਾਂ ਤੇ ਤੁਸੀਂ ਗਰੀਬਾਂ ਤੇ ਦਇਆ ਕਰਨ ਵਾਲੇ ਹੋ, ਤਾਂ ਆਪਣੇ ਭਗਤਾਂ ਦਾ ਪ੍ਰੇਮ ਦੇਖਣਾ ਕਰਦੇ ਹੋ।
ਸਿੱਖੋ ਭਗਤ ਕੇ ਭਾਉ ਬਿਸਾਲਾ। ਮਮ ਕਰ ਨਿਸਾ ਬਾਸ ਕੇ ਕਰਹੀ,
ਜੇ ਕਿਰਪਾ ਕਰੋ ਮੇਰੇ ਘਰ ਆਪਣੇ ਮੁਬਾਰਕ ਚਰਨ ਪਾਓ।
ਸਰਬ ਸੇਵ ਠਾਨੋ ਨਿਜ ਕਰਹੀ।
ਮਹਾਰਾਜ ਮੇਰੀ ਇੱਛਾ ਮੈਂ ਤੁਹਾਡੀ ਆਪਣੇ ਹੱਥੀਂ ਸੇਵਾ ਕਰਾਂ।
ਕਰਨ ਆਹਾਰ ਆਦ ਜੇ ਸੇਵਾ।
ਤਾਂ ਭੋਜਨ ਤੋਂ ਲੈ ਕਰਕੇ ਸਾਰੇ ਪ੍ਰਕਾਰ ਦੀ ਤੁਹਾਡੀ ਸੇਵਾ ਕਰਕੇ ਤੁਹਾਡੀ ਖੁਸ਼ੀ ਲੈਣਾ ਚਾਹੁੰਦਾ ਹਾਂ।
ਕਰਵਾਵਹਿ ਮੋਤੇ ਗੁਰਦੇਵਾ।
ਜੇ ਇਹ ਸੇਵਾ ਤਾਂ ਹੀ ਹੋਊਗੀ ਜੇ ਤੁਸੀਂ ਮੇਰੇ ਤੇ ਕਿਰਪਾ ਭਰਿਆ ਹੱਥ ਰੱਖੋਗੇ ਤਾਂ ਇਹ ਸੇਵਾ ਪੂਰੀ ਹੋਏਗੀ।
ਬਿਨੋ ਕਿਰਤਾਰਥ ਪੂਰ ਹੈ ਆਸਾ।
ਤਾਂ ਮਹਾਰਾਜ ਮੇਰੀ ਤਾਂ ਬੇਨਤੀ ਹੈ, ਕਿਰਪਾ ਕਰੋ, ਮੈਨੂੰ ਕਿਰਤਾਰਥ ਕਰੋ, ਇੱਛਾ ਪੂਰੀ ਕਰੋ।
ਸਮਰ ਸਤਿਗੁਰ ਧਰ ਪਰਵਾਸਾ।
ਇਉਂ ਮਹਾਰਾਜ ਜੀ ਦਾ ਭਰੋਸਾ ਧਾਰਨ ਕਰਕੇ ਤਾਂ ਦਿਨ ਰਾਤ ਭਾਈ ਸਾਧੂ ਅਰਦਾਸਾਂ ਕਰਦਾ ਹੈ।
ਨਿਸ ਦਿਨ ਜਿਸ ਕੇ ਉਰ ਲਿਵ ਲਾਗੀ।
ਤਾਂ ਦਿਨ ਰਾਤ ਜਿਸ ਦੇ ਹਿਰਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ,
ਮੈਂ ਕਹਿ ਸਮਾ ਬਨਹੁ ਬੜ ਭਾਗੀ।
ਤਾਂ ਕਹਿੰਦਾ ਹੈ ਵੱਡੇ ਭਾਗਾਂ ਵਾਲਾ ਉਹ ਦਿਨ ਹੋਵੇਗਾ, ਮੇਰੇ ਵੱਡੇ ਭਾਗ ਹੋਣਗੇ ਜਿਸ ਦਿਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਹੋਣਗੇ। ਜਿਵੇਂ ਮਹਾਰਾਜ ਜੀ ਨੇ ਬਾਣੀ 'ਚ ਆਖਿਆ, ਧੰਨ ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲਸਾਰ, ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਮੈਂ ਵੱਡਿਆਂ ਭਾਗਾਂ ਵਾਲਾ ਬਣ ਜਾਵਾਂਗਾ ਜਿਸ ਦਿਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਮੇਰੇ ਘਰ ਆਪਣੇ ਮੁਬਾਰਕ ਚਰਨ ਪਾਉਣਗੇ।
ਕੀਰਤਨ ਮੇਲ ਕਰਤ ਬਹੁ ਤੇਰਾ।
ਤਾਂ ਇਉਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਦਰਸ਼ਨ ਕਰਨ ਵਾਸਤੇ ਦਿਨ ਰਾਤ ਅਰਜ਼ੋਈਆਂ ਅਰਦਾਸਾਂ ਕਰਦਾ ਹੈ।
ਹਿਰਦੇ ਪ੍ਰਤੀਤ ਸੰਝ ਬਸੇ ਸਬੇਰਾ।
ਤਾਂ ਦਿਨ ਰਾਤ ਮਹਾਰਾਜ ਜੀ ਦੀ ਉਡੀਕ ਆਪਣੇ ਹਿਰਦੇ ਵਿੱਚ ਕਰਕੇ ਰੱਖੀ ਹੈ।
ਕਰਨ ਕਾਮਨਾ ਪੂਰਨ ਤਾਹੀ।
ਤਾਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇੱਛਾ ਪੂਰਕ ਗੁਰੂ ਹਨ, ਉਹਦੀ ਇੱਛਾ ਪੂਰੀ ਕਰਨ ਵਾਸਤੇ
ਸਭ ਤਜ ਗਏ ਸਿੱਖ ਘਰ ਮਾਹੀ।
ਸਭ ਕੁਝ ਛੱਡ ਕੇ ਤੇ ਸਿੱਖ ਦੇ ਘਰ ਵੱਲ ਚੱਲੇ ਹਨ।
ਊਚ ਨੀਚ ਕੇ ਪਰਖ ਨ ਕੋਈ।
ਤਾਂ ਜਿਨ੍ਹਾਂ ਵਾਸਤੇ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ ਹੈ।
ਪ੍ਰੇਮ ਬਿਲੋਕਤ ਹਰ ਗੁਰ ਸੋਈ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤਾਂ ਆਪਣੇ ਸਿੱਖਾਂ ਦਾ ਕੇਵਲ ਪ੍ਰੇਮ ਵਗ ਦੇਖਦੇ ਹਨ। ਤਾਂ ਜਿਵੇਂ ਭਾਈ ਗੁਰਦਾਸ ਸਾਹਿਬ ਜੀ ਨੇ ਆਖਿਆ, ਗੋਬਿੰਦ ਭਾਉ ਭਗਤ ਦਾ ਭੁੱਖਾ, ਪਰਮੇਸ਼ਰ ਕੀ ਵੇਖਦਾ? ਕੇਵਲ ਪ੍ਰੇਮ, ਜਿਸ ਨੂੰ ਮਹਾਰਾਜ ਦਸਵੇਂ ਪਾਤਸ਼ਾਹ ਨੇ ਆਖਿਆ, ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਭਾਈ ਸਾਧੂ ਦਾ ਪ੍ਰੇਮ ਹੀ ਸੀ, ਇਹ ਉਹ ਭਾਈ ਸਾਧੂ ਦੀ ਅਰਦਾਸ ਹੀ ਸੀ ਜਿਸ ਨੂੰ ਵੇਖ ਕੇ ਸੁਣ ਕੇ ਮਹਾਰਾਜ ਜੀ ਉਹਦੇ ਘਰ ਵਿੱਚ ਆਪਣੇ ਮੁਬਾਰਕ ਚਰਨ ਪਾਉਂਦੇ ਹਨ। ਤਾਂ ਕਿਵੇਂ ਅੱਗੇ ਵਰਤਾਰਾ ਹੋਏਗਾ ਆਉਣ ਵਾਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੰਨੀ ਬੇਨਤੀ ਪ੍ਰਵਾਨ। ਭੁੱਲ ਚੁੱਕ ਦੀ ਖਿਮਾ, ਦੋ ਪੰਕਤੀਆਂ ਪੜ੍ਹ ਕੇ ਤੇ ਸਮਾਪਤੀ ਹੈ।
ਊਚ ਨੀਚ ਕੀ ਪਰਖ ਨ ਕੋਈ, ਪ੍ਰੇਮ ਬਿਲੋਕਤ ਹਰ ਗੁਰ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।